ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my channel. ਅੱਜ ਅਸੀਂ ਤੁਹਾਨੂੰ ਪਿਓਰ ਕਾਟਨ ਦੇ ਸੂਟ ਦਿਖਾਵਾਂਗੇ। ਸਭ ਤੋਂ ਪਹਿਲਾਂ ਸਾਡੀ ਵੀਡੀਓ ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ ਜੀ, ਤੇ ਜੇ ਚੈਨਲ ਤੇ ਨਵੇਂ ਹੋ ਸਬਸਕ੍ਰਾਈਬ ਜ਼ਰੂਰ ਕਰਿਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਅੱਜ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਬਹੁਤ ਹੀ ਜ਼ਿਆਦਾ ਸੋਹਣੇ ਸੂਟ। ਭੈਣਾਂ ਦੀ ਡਿਮਾਂਡ ਸੀ ਵਿਦਆਊਟ ਲਾਈਨਿੰਗ ਸੂਟ ਹੋਣ ਤੇ ਰੇਂਜ ਵੀ ਬਾਰਾਂ ਤੋਂ ਪੰਦਰਾਂ ਸੌ ਤੱਕ ਹੋਵੇ, ਤੇ ਉਹ ਤੁਹਾਨੂੰ ਦਿਖਾਉਣ ਜਾ ਰਹੇ ਹਾਂਗੇ ਸੂਟ। ਪਲੀਜ਼ ਚੈਨਲ ਨੂੰ ਮੇਰੇ ਨੂੰ ਸਬਸਕ੍ਰਾਈਬ ਕਰਿਓ। ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਹਾਡੀ ਸਪੋਰਟ ਨਾਲ ਇੱਥੇ ਤੱਕ ਆਏ। ਇੱਦਾਂ ਹੀ ਆਪਣੀ ਭੈਣ ਨੂੰ ਸਪੋਰਟ ਕਰਦੇ ਰਹੋ। ਵੀਰਾਂ ਭੈਣਾਂ ਦਾ ਜੋ ਜੋ ਮੇਰੇ ਚੈਨਲ ਦੇਖਦੇ ਨੇ, ਬਹੁਤ ਹੀ ਜ਼ਿਆਦਾ ਤੁਹਾਡਾ ਧੰਨਵਾਦ ਤਹਿ ਦਿਲੋਂ। ਤੇ ਇੱਦਾਂ ਹੀ ਆਪਾਂ ਤੁਹਾਨੂੰ ਸੋਹਣੇ ਸੋਹਣੇ ਸੂਟ ਲੈ ਕੇ ਆਉਂਦੇ ਰਹਾਂਗੇ ਤੇ ਤੁਸੀਂ ਸਾਡੇ ਤੋਂ ਸੂਟ ਖਰੀਦਦੇ ਰਹੋ ਤੇ ਆਪਣੇ ਤੋਂ ਹੀ ਸੂਟ ਲਿਓ। ਸੋਹਣੀ ਸੋਹਣੀ ਕਲੈਕਸ਼ਨ ਤੁਹਾਡੇ ਲਈ ਲੈ ਕੇ ਆਉਂਦੇ ਰਹਾਂਗੇ। ਜਿਹੜੇ ਮੈਂ ਤੁਹਾਨੂੰ ਸੂਟ ਦਿਖਾਉਣ ਜਾ ਰਹੀ ਹਾਂਗੀ, ਇਹ ਹੈਗੇ ਨੇਗੇ ਟੀਸਟਾ ਦੇ। ਬਹੁਤ ਜ਼ਿਆਦਾ ਸੋਹਣਾ ਸਟੱਫ ਹੁੰਦਾ ਟੀਸਟਾ ਬ੍ਰਾਂਡ ਦਾ, ਵਿਦਆਊਟ ਲਾਈਨਿੰਗ ਸਟਿਚ ਹੋਣਗੇ। ਦੇਖੋ ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋਗੇ, ਕਿੰਨਾ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ। ਸਟਿਚਿੰਗ ਆਪਾਂ ਕਰਦੇ ਆਂਗੇ, ਜੇ ਤੁਸੀਂ ਕਰਵਾਉਣਾ ਚਾਹੋਗੇ ਤਾਂ ਆਪਾਂ ਤੁਹਾਨੂੰ ਸਟਿਚ ਕਰਕੇ ਭੇਜ ਦਾਂਗੇ ਸੂਟ। ਜੇ ਤੁਸੀਂ ਨਹੀਂ ਕਰਵਾਉਣਾ ਚਾਹੋਗੇ ਤਾਂ ਤੁਸੀਂ ਅਨਸਟਿਚ ਬਿਨਾਂ ਸਿਲਾਈ ਤੋਂ ਤੁਸੀਂ ਸੂਟ ਮੰਗਵਾ ਸਕਦੇ ਹੋਗੇ। ਬਹੁਤ ਹੀ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ, ਮਸਟਰਡ ਦੇ ਵਿੱਚ ਹੈਗਾ ਤੇ ਇਹਨੂੰ ਤੁਸੀਂ ਬਹੁਤ ਜ਼ਿਆਦਾ ਲੈਸਿਸ ਦਾ ਡਿਜ਼ਾਈਨ ਦੇ ਕੇ ਬਹੁਤ ਹੀ ਜ਼ਿਆਦਾ ਸੋਹਣਾ ਸੂਟ ਬਣਾ ਸਕਦੇ ਹੋਗੇ। ਜਿੱਦਾਂ ਸਾਡੇ ਤੋਂ ਸਟਿਚ ਕਰਾਉਂਦੇ ਨੇਗੇ, ਅਸੀਂ ਆਪਣੇ ਅਕੋਰਡਿੰਗ ਡਿਜ਼ਾਈਨ ਦੇ ਦਿੰਦੇ ਆਂਗੇ। ਹੁਣ ਜਿਵੇਂ ਤੁਸੀਂ ਕਰਵਾਓਗੇ, ਅਨਸਟਿਚ ਸੂਟ ਮੰਗਵਾਓਗੇ ਤਾਂ ਤੁਸੀਂ ਜਿੱਦਾਂ ਮਰਜ਼ੀ ਡਿਜ਼ਾਈਨ ਬਣਾ ਸਕਦੇ ਹੋ ਸੋਹਣਾ ਜਿਹਾ। ਇਹਦਾ ਪ੍ਰਾਈਸ ਹੈਗਾ ਗਾ ਪੰਦਰਾਂ ਸੌ। ਟੀਸਟਾ ਬ੍ਰਾਂਡ ਦਾ ਸਟੱਫ ਹੈਗਾ, ਚੈੱਕ ਕਰ ਸਕਦੇ ਹੋਗੇ। ਇਹੀ ਸਟੈਂਪ ਜੇ ਐਵੇਂ ਹੀ ਸੂਟ ਮੰਗਵਾਓਗੇ, ਇਹੀ ਸੂਟ ਜਿਹੜਾ ਸਕਰੀਨਸ਼ਾਟ ਭੇਜੋਗੇ ਉਹੀ ਸੇਮ ਸੂਟ ਆਊਗਾ। ਇਹਦੇ ਵਿੱਚ ਆਪਣੇ ਕੋਲੇ ਦੋ ਕਲਰ ਨੇਗੇ, ਇੱਕ ਫਰੋਜ਼ੀ ਕਲਰ ਹੈ। ਦੋਨੇ ਕਲਰ ਹੀ ਬਹੁਤ ਜ਼ਿਆਦਾ ਸੋਹਣੇ ਨੇਗੇ। ਸਟੱਫ ਇੰਨਾ ਜ਼ਿਆਦਾ ਮਤਲਬ ਸੌਫਟ ਹੈਗਾ, ਵਿਦਆਊਟ ਲਾਈਨਿੰਗ ਸਟਿਚ ਹੋਊਗਾ। ਦੇਖੋ ਚੈੱਕ ਕਰ ਸਕਦੇ ਹੋਗੇ ਤੁਸੀਂ। ਦੁਪੱਟਾ ਫਿਲਹਾਲ ਨਹੀਂ ਹੈਗਾ, ਜੇ ਤੁਸੀਂ ਕਹੋਗੇ ਤਾਂ ਆਪਾਂ ਦੁਪੱਟਾ ਤੁਹਾਨੂੰ ਲਗਾ ਕੇ ਦਵਾਂਗੇ। ਇਹਨਾਂ ਨਾਲ ਦੁਪੱਟਾ ਟਾਈ ਐਂਡ ਡਾਈ ਘੱਟ ਸੋਹਣਾ ਲੱਗੂਗਾ। ਅਸੀਂ ਇੱਦਾਂ ਵੀ ਤੁਹਾਨੂੰ ਸਲਾਹ ਦੇ ਦਿੰਦੇ ਆਂਗੇ ਵੀਡੀਓ ਦੇ ਵਿੱਚ, ਤੇ ਜਿਹਦੇ ਨਾਲ ਟਾਈ ਐਂਡ ਡਾਈ ਸੋਹਣਾ ਲੱਗਦਾ ਸੀ ਟਾਈ ਐਂਡ ਡਾਈ ਵੀ ਦੱਸ ਦਿੰਦੇ ਆਂਗੇ। ਦੁਪੱਟਾ ਇਹਦੇ ਨਾਲ ਇੱਕ ਬੇਸ ਦਾ ਹੀ ਸੋਹਣਾ ਲੱਗੂਗਾ, ਡਬਲ ਕਲਰ ਦਾ ਨਹੀਂ ਦੁਪੱਟਾ ਸੋਹਣਾ ਲੱਗਦਾ। ਇਹੀ ਪਾਈਪਿੰਗ ਲੱਗ ਕੇ ਫਰੋਜ਼ੀ ਨੈਕ ਤੇ ਡਿਜ਼ਾਈਨ ਲੇਸਿਸ ਵਗੈਰਾ ਦਾ ਕੱਢ ਕੇ ਇੱਕ ਇੱਕ ਬੇਸ ਕੋਟ ਦਾ ਹੀ ਦੁਪੱਟਾ ਸੋਹਣਾ ਲੱਗੂਗਾ, ਦੋ ਦਾ ਨਹੀਂ ਸੋਹਣਾ ਲੱਗਦਾ। ਇਹਦਾ ਪ੍ਰਾਈਸ ਵੀ ਹੈਗਾ ਗਾ ਪੰਦਰਾਂ ਸੌ।
ਜਿਵੇਂ ਇਹ ਸਟੱਫ ਅਕੋਰਡਿੰਗ ਮਤਲਬ ਹੈਗਾ ਓਨਾ ਜ਼ਿਆਦਾ ਸੋਹਣਾ, ਮਤਲਬ ਵੀ ਬਹੁਤ ਜ਼ਿਆਦਾ ਸੋਹਣਾ ਕੱਪੜਾ ਹੈਗਾ ਤੇ ਰੇਟ ਵੀ ਬਹੁਤ ਜ਼ਿਆਦਾ ਠੀਕ ਹੈ। ਜਿੱਦਾਂ ਟੀਸਟਾ ਬ੍ਰਾਂਡ ਦੇ ਸਾਰੇ ਹਾਈ ਰੇਟ ਦੇ ਵਿੱਚ ਆਉਂਦੇ ਨੇਗੇ, ਠੀਕ ਰੇਟ ਹੈ ਪੰਦਰਾਂ ਸੌ, ਕੋਈ ਜ਼ਿਆਦਾ ਨਹੀਂ ਹੈਗਾ। ਇਹ ਵੀ ਹੈਗਾ ਗਾ ਟੀਸਟਾ ਦਾ ਅਗਲਾ, ਕਿੰਨਾ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ। ਇਹਦੇ ਵਿੱਚ ਬਟਰ ਕਾਟਨ 'ਚ ਵੀ ਆਇਆ ਸੀਗਾ ਤੇ ਹੈਗਾ ਆਪਣੇ ਕੋਲੇ ਸ਼ਾਇਦ ਮੈਚਿੰਗ ਦੇ ਵਿੱਚ ਹੈ ਬਟਰ ਕਾਟਨ 'ਚ। ਉਹ ਮਤਲਬ ਕੋਸਟਲੀ ਹੁੰਦੀ ਆ। ਬਟਰ ਕਾਟਨ ਦਾ ਸੂਟ ਪੱਚੀ ਸੌ ਤੋਂ ਸਟਾਰਟਿੰਗ ਹੁੰਦੀ ਆ, ਆਲ ਓਵਰ ਤਿੰਨ ਹਜ਼ਾਰ ਦਾ ਪੈਂਦਾ ਹੈਗਾ। ਤਾਂ ਕਰਕੇ ਪਿਓਰ ਦੇ ਵਿੱਚ ਹੁੰਦੇ ਨੇਗੇ ਇਹ ਵਾਲੇ ਸਟੱਫ। ਇਹ ਵੀ ਟੀਸਟਾ ਦਾ, ਇਹ ਵੀ ਵਿਦਆਊਟ ਲਾਈਨਿੰਗ ਸਟਿਚ ਹੋਊਗਾ। ਇਹ ਤਾਂ ਮੈਨੂੰ ਪ੍ਰਿੰਟ ਬਹੁਤ ਜ਼ਿਆਦਾ ਸੋਹਣਾ ਲੱਗਿਆ। ਇੱਕ ਆਪਾਂ ਸਟਿਚ ਕਰਨਾ ਦਿੱਤਾ ਹੋਇਆ ਹੈਗਾ ਤੇ ਆਪਾਂ ਤੁਹਾਨੂੰ ਦਿਖਾਵਾਂਗੇ। ਇਹਦੇ ਨਾਲ ਦਾ ਮੇਰੇ ਮੰਮਾ ਦਾ ਹੀ ਸੂਟ ਦਿੱਤਾ ਹੋਇਆ ਹੈਗਾ, ਜਦ ਸਟਿਚ ਹੋ ਕੇ ਆ ਗਿਆ ਤੁਹਾਨੂੰ ਦਿਖਾਵਾਂਗੇ। ਇਹਦੇ ਨਾਲ ਤੁਸੀਂ ਟਾਈ ਐਂਡ ਡਾਈ ਦੁਪੱਟਾ ਕਰਾ ਸਕਦੇ ਹੋਗੇ, ਕਿਉਂਕਿ ਕਰੀਮ ਕਲਰ ਦਾ ਇਹਦਾ ਕੋਡ ਹੋ ਜਾਊਗਾ ਤੇ ਵਿੱਚ ਜਿੰਨੇ ਵੀ ਕਲਰ ਨੇਗੇ ਉਹ ਟਾਈ ਐਂਡ ਡਾਈ ਹੋ ਜਾਣਗੇ। ਫੋਰ ਸਾਈਡ ਕਰਵਾ ਲਓ ਜਾਂ ਮਤਲਬ ਤੁਸੀਂ ਪੱਲੇ ਕਰਵਾ ਲਓ, ਉਹ ਆਪਾਂ ਦੇਖ ਲਾਂਗੇ ਐਟ ਅ ਟਾਈਮ ਵੀ ਕਿੱਦਾਂ ਸੋਹਣਾ ਲੱਗਦਾ। ਪੋਟਲੀ ਬਟਨ ਦੇ ਕੇ ਇਹਨੂੰ ਫਿਨਿਸ਼ਿੰਗ ਫਿਨਿਸ਼ਿੰਗ ਕਰਵਾ ਸਕਦੇ ਹੋਗੇ, ਬਹੁਤ ਜ਼ਿਆਦਾ ਸੋਹਣਾ ਬਣੂਗਾ ਸੂਟ। ਇਹਦਾ ਪ੍ਰਾਈਸ ਵੀ ਹੈਗਾ ਗਾ ਪੰਦਰਾਂ ਸੌ। ਇਹ ਹੈਗੇ ਨੇ ਜੀ ਲਵਲੀਨ ਦੇ ਪ੍ਰਿੰਟ, ਬਹੁਤ ਜ਼ਿਆਦਾ ਸੋਹਣਾ ਉਹ ਹੈਗਾ। ਇਹਦੇ ਨਾਲ ਦੇ ਮਤਲਬ ਸੂਟ ਬਹੁਤ ਆਏ ਸੀਗੇ, ਕਲਰ ਵੀ ਹੋਰ ਸੀਗੇ, ਉਹ ਸੇਲ ਹੋ ਗਏ। ਆਪਾਂ ਤੋਂ ਕਈ ਵਾਰ ਨਹੀਂ ਵੀਡੀਓ ਪੈਂਦੀ, ਇਦਾਂ ਹੀ ਆਪਣੇ ਘਰ ਆ ਕੇ ਵੀ ਕੱਪੜੇ ਲੈ ਜਾਂਦੇ ਨੇਗੇ, ਤਾਂ ਕਰਕੇ ਫਿਰ ਕਈ ਵਾਰ ਨਹੀਂ ਵੀਡੀਓ ਪੈਂਦੀ ਹੈਗੀ। ਫਿਰ ਜਿੰਨੇ ਕੁ ਆਪਣੇ ਕੋਲੇ ਸੂਟ ਹੁੰਦੇ ਨੇ ਆਪਾਂ ਪਾ ਦਿੰਦੇ ਆਂਗੇ ਜਾਂ ਨਿਊ ਸਟਾਕ ਆਉਂਦਾ ਰਹਿੰਦਾ ਹੈਗਾ। ਦੇਖੋ ਜੀ ਕਿੰਨਾ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ, ਕਲਰ ਵੀ ਡਿਫਰੈਂਟ ਜਿਹਾ ਹੈਗਾ, ਅਲੱਗ ਜਿਹੇ ਦਾ। ਸਕਰੀਨਸ਼ਾਟ ਲੈ ਸਕਦੇ ਹੋਗੇ ਤੁਸੀਂ, ਆਪਾਂ ਨੂੰ WhatsApp ਤੇ ਮੈਸੇਜ ਕਰ ਸਕਦੇ ਹੋ। ਤੁਸੀਂ ਆਪਣਾ ਸੂਟ ਹੋਲਡ ਤੇ ਰਖਵਾ ਸਕਦੇ ਹੋਗੇ ਤੇ ਪੇਮੈਂਟ ਇੱਕ ਅੱਧੇ ਦਿਨ ਵਿੱਚ ਕਰਕੇ ਤੁਸੀਂ ਆਪਣਾ ਸੂਟ ਲੈ ਸਕਦੇ ਹੋਗੇ, ਕਿਉਂਕਿ ਫਿਰ ਕਈ ਵਾਰ ਨਾ ਬਾਹਰੋਂ ਮਤਲਬ ਮੈਸੇਜ ਕਰ ਦਿੰਦੇ ਨੇ ਕਈ ਭੈਣਾਂ ਜਿਹੜੇ ਆਪਾਂ ਤੋਂ ਸੂਟ ਲੈਂਦੇ ਨੇ, ਫਿਰ ਉਹ ਇਕੱਠੇ ਹੀ ਸੂਟ ਚੱਕ ਲੈਂਦੀਆਂ ਨੇ ਪੰਜ ਛੇ, ਫਿਰ ਕਈ ਵਾਰ ਇੱਕ ਅੱਧਾ ਹੀ ਸੂਟ ਬਚਦਾ ਹੈਗਾ। ਸੋ ਪਲੀਜ਼ ਹੈ ਨਾ ਆਪਣਾ ਪਹਿਲਾਂ ਜਦੋਂ ਤੁਸੀਂ ਵੀਡੀਓ ਦੇਖਦੇ ਹੋ ਨਾਲ ਦੀ ਨਾਲ ਸਕਰੀਨਸ਼ਾਟ ਭੇਜ ਕੇ ਆਪਣਾ ਸੂਟ ਰਖਵਾ ਲਿਆ ਕਰੋ। ਕਈ ਵਾਰ ਮਿਲਦਾ ਨਹੀਂ, ਸਟਾਕ ਵੀ ਨਹੀਂ ਮਿਲਦਾ ਹੈਗਾ ਪਿੱਛੋਂ, ਤਾਂ ਕਰਕੇ। ਆ ਵੀ ਕਲਰ ਬਹੁਤ ਜ਼ਿਆਦਾ ਸੋਹਣਾ, ਕਈ ਡਾਰਕ ਕਲਰ ਪਾਉਂਦੇ ਨੇਗੇ, ਗਾਜਰੀ ਕਲਰ ਹੈਗਾ ਦੇਖੋ। ਇਹਨਾਂ ਦਾ ਵੀ ਪ੍ਰਾਈਸ ਪੰਦਰਾਂ ਸੌ ਹੀ ਹੈਗਾ।
ਗਾਜਰੀ ਸ਼ੇਡ ਹੈਗਾ, ਬਹੁਤ ਜ਼ਿਆਦਾ ਸੋਹਣੀ ਪ੍ਰਿੰਟਿੰਗ ਹੈਗੀ ਤੇ ਇਹਦੇ ਨਾਲ ਤੁਸੀਂ ਰਖਵਾ ਸਕਦੇ ਹੋਗੇ। ਵਰਕ ਵਗੈਰਾ ਕਰਵਾਉਣਾ ਚਾਹੁੰਦੇ ਹੋ, ਪੈਚ ਲਗਾ ਕੇ ਹਨਾ, ਇਹਨੂੰ ਹੋਰ ਵੀ ਜ਼ਿਆਦਾ ਸੋਹਣਾ ਬਣਾਉਣਾ ਚਾਹੁੰਦੇ ਹੋ, ਕਰਵਾ ਸਕਦੇ ਹੋਗੇ ਤੁਸੀਂ, ਬਣਵਾ ਸਕਦੇ ਹੋਗੇ। ਤੇ ਇਹ ਵੀ ਹੈਗਾ ਗਾ ਪੰਦਰਾਂ ਸੌ, ਬਿਨਾਂ ਲਾਈਨਿੰਗ ਤੋਂ ਪੈਣਗੇ ਸਾਰੇ ਸੂਟ ਦੀ ਲਾਈਨਿੰਗ ਦੀ ਇਹਨਾਂ ਨੂੰ ਕੋਈ ਲੋੜ ਨਹੀਂ ਹੈਗੀ। ਨਾ ਡਾਰਕ ਹੈ ਨਾ ਲਾਈਟ ਕਲਰ ਹੈ। ਜੇ ਕਈ ਭੈਣਾਂ ਭੈਣਾਂ ਨੇ ਆਪਣੀ ਮੰਮੀ ਵਾਸਤੇ ਸੂਟ ਲੈਣਾ ਹੋਵੇ, ਜਿਵੇਂ ਲਾਈਟ ਕਲਰ ਦੇ ਪਾਉਂਦੀਆਂ ਨੇ ਕਈ ਮੰਮੀ ਸੂਟ, ਉੱਦਾਂ ਇਹ ਲੈ ਸਕਦੇ ਹੋਗੇ ਤੁਸੀਂ। ਦੁਪੱਟਾ ਇਹਦੇ ਨਾਲ ਬਹੁਤ ਸੋਹਣਾ ਟਾਈ ਐਂਡ ਡਾਈ ਡਾਈ ਕਰਵਾ ਕੇ ਲੈ ਸਕਦੇ ਹੋਗੇ। ਸਕਰੀਨਸ਼ਾਟ ਲੈ ਲਓ। ਇਹ ਵੀ ਟੀਸਟਾ ਦਾ ਹੀ ਹੈ, ਪੰਦਰਾਂ ਸੌ ਇਹਦਾ ਪ੍ਰਾਈਸ ਹੈਗਾ। ਇਹਦੇ ਵਿੱਚ ਆਪਣੇ ਕੋਲੇ ਦੋ ਕਲਰ ਨੇ, ਇੱਕ ਲਾਈਟ ਹੈ, ਇੱਕ ਡਾਰਕ ਹੈ। ਕਲਰ ਦੋਨੇ ਸੋਬਰ ਜਿਹੇ ਨੇ, ਨਾ ਡਾਰਕ ਨੇ ਨਾ ਲਾਈਟ ਨੇਗੇ, ਬਸ ਇਹ ਇਸ ਤੋਂ ਥੋੜਾ ਜਿਹਾ ਡਾਰਕ ਲੱਗਦਾ ਕਲਰ। ਕਿੰਨੇ ਸੋਹਣੇ ਪ੍ਰਿੰਟਿੰਗ ਹੈਗੀ ਇਹਨਾਂ ਦੀ, ਚੈੱਕ ਕਰ ਸਕਦੇ ਹੋਗੇ ਤੁਸੀਂ। ਸਾਰਿਆਂ ਤੇ ਸਟੈਂਪ ਲੱਗੀ ਹੋਈ ਹੈ ਟੀਸਟਾ ਦੀ। ਜੇ ਸਿਲਾਈ ਕਰਾਉਂਗੇ ਆਪਣੇ ਕੋਲੋਂ ਤਾਂ ਤੁਹਾਨੂੰ ਵੇਟ ਕਰਨੀ ਪਊਗੀ ਹਫਤਾ ਦਸ ਦਿਨ, ਕਿਉਂਕਿ ਅੱਗੇ ਯੂ ਐਸ ਏ ਵਾਲੀਆਂ ਭੈਣਾਂ ਦੇ ਕੱਪੜਿਆਂ ਦੇ ਕੱਪੜੇ ਚੱਲ ਰਹੇ ਨੇਗੇ ਸਟਿਚਿੰਗ ਲਈ, ਤਾਂ ਕਰਕੇ ਫਿਰ ਕੱਲ੍ਹ ਇੰਡੀਆ ਤੋਂ ਵੀ ਆ ਗਏ ਸੀਗੇ। ਬਹੁਤ ਬਹੁਤ ਧੰਨਵਾਦ ਤੁਹਾਡਾ ਤਹਿ ਦਿਲੋਂ, ਜਿਹੜੀਆਂ ਭੈਣਾਂ ਮੇਰੇ ਨਾਲ ਨਵੀਆਂ ਜੁੜੀਆਂ ਨੇ, ਆਪਾਂ ਤੋਂ ਕੱਪੜੇ ਲੈਂਦੀਆਂ ਨੇਗੀਆਂ ਹਨਾ। ਆਹ ਪ੍ਰਿੰਟ ਵੀ ਬਹੁਤ ਜ਼ਿਆਦਾ ਸੋਹਣਾ ਹੈ, ਰੀਵਾ ਬ੍ਰਾਂਡ ਦਾ ਪ੍ਰਿੰਟ ਹੈਗਾ। ਇਹਦਾ ਪ੍ਰਾਈਸ ਹੈਗਾ ਗਾ ਸਾਢੇ ਬਾਰਾਂ ਸੌ। ਕੱਪੜਾ ਇੰਨਾ ਜ਼ਿਆਦਾ ਫਾਈਨ ਹੈ ਜਿੰਨਾ ਵੀ ਕਹਿ ਦੋ। ਸਟੈਂਪ ਤੁਹਾਨੂੰ ਸਾਰਿਆਂ ਤੇ ਮਿਲੂਗੀ, ਵਿਦਆਊਟ ਸਟੈਂਪ ਨਹੀਂ ਆਪਾਂ ਸੇਲ ਕਰਦੇ ਹੈਗੇ ਸੂਟ। ਇੱਕ ਮੈਂ ਕੱਲ ਵਾਲੀ ਵੀਡੀਓ ਦੇ ਵਿੱਚ ਸੂਟ ਪਾਇਆ ਹੋਇਆ ਸੀ, ਉਹਦੇ ਨਾਲ ਦਾ ਸੇਮ ਸੂਟ ਆਪਣੇ ਕੋਲੇ ਹੈਗਾ ਗਾ। ਇਹ ਵੀ ਟੀਸਟਾ ਦਾ ਹੀ ਹੈਗਾ, ਯੈਲੋ ਕਲਰ ਦਾ। ਤੁਸੀਂ ਸੇਮ ਵੀ ਰੈਡੀ ਕਰਵਾ ਸਕਦੇ ਹੋਗੇ, ਹੋਰ ਡਿਜ਼ਾਈਨ ਦਾ ਵੀ ਰੈਡੀ ਕਰਵਾ ਸਕਦੇ ਹੋਗੇ। ਇਹਦੇ ਨਾਲ ਦੇ ਸੇਲ ਹੋ ਗਏ ਆਪਾਂ ਤੋਂ। ਭੈਣਾਂ ਪੁੱਛਦੀਆਂ ਸੀ ਵੀ ਇਹਦੇ ਵਿੱਚ ਹੋਰ ਕਲਰ ਹੈਗਾ, ਹੋਰ ਕਲਰ ਨਹੀਂ ਹੈਗਾ ਜੀ, ਸੇਲ ਹੋ ਗਿਆ। ਇਹਦੇ ਵਿੱਚ ਬਸ ਇੱਕ ਯੈਲੋ ਕਲਰ ਸੀ, ਇੱਕ ਫਰੋਜ਼ੀ ਸੀਗਾ, ਬਸ ਦੋ ਹੀ ਕਲਰ ਆਏ ਸੀ ਆਪਾਂ ਨੂੰ। ਬਸ ਇੱਕ ਸੂਟ ਇਹ ਰਹਿ ਗਿਆ, ਜੇ ਕੋਈ ਲੈਣਾ ਚਾਹੁੰਦੀ ਹੈ ਤਾਂ ਲੈ ਸਕਦੇ ਹੋ ਸਕਰੀਨਸ਼ਾਟ ਭੇਜ ਕੇ। ਪੰਦਰਾਂ ਸੌ ਇਹਦਾ ਪ੍ਰਾਈਸ ਹੈਗਾ। ਇਹ ਵੀ ਵਿਦਆਊਟ ਲਾਈਨਿੰਗ ਪਊਗਾ, ਲਾਈਨਿੰਗ ਦੀ ਕੋਈ ਲੋੜ ਨਹੀਂ ਹੈਗੀ।
ਆਹ ਸੂਟ ਵੀ ਬਹੁਤ ਜ਼ਿਆਦਾ ਸੋਹਣੇ ਨੇ, ਰੀਵਾ ਬ੍ਰਾਂਡ ਦੇ ਨੇਗੇ, ਆਲ ਓਵਰ ਸੂਟ ਨੇਗੇ। ਲਾਈਨਿੰਗ ਲਗਵਾਉਣਾ ਚਾਹੋਗੇ ਤੇ ਲਗਵਾ ਸਕਦੇ ਹੋ, ਤੁਹਾਡੀ ਚੋਇਸ ਹੈਗੀ। ਨਹੀਂ ਲਗਵਾਉਣੀ ਹੈਗੀ ਤਾਂ ਤੁਸੀਂ ਨਹੀਂ ਲਗਵਾ ਸਕਦੇ, ਕੋਈ ਜ਼ਰੂਰੀ ਨਹੀਂ ਹੈਗਾ ਵੀ ਤੁਸੀਂ ਲਗਵਾਉਣੀ ਹੈ। ਜੇ ਕੋਈ ਬਾਹਰਲੀ ਭੈਣ ਲਊਗੀ ਤਾਂ ਤੁਸੀਂ ਲਾਈਨਿੰਗ ਲਗਵਾ ਸਕਦੇ ਹੋਗੇ। ਇੰਡੀਆ ਵਾਲਿਆਂ ਨੂੰ ਆਪਣੀ ਚੋਇਸ ਹੈਗੀ ਵੀ ਜੇ ਤੁਸੀਂ ਲਗਵਾਉਣਾ ਚਾਹੁੰਦੇ ਹੋ ਤਾਂ ਲਗਵਾ ਸਕਦੇ ਹੋਗੇ। ਇਹਦਾ ਪ੍ਰਾਈਸ ਵੀ ਹੈਗਾ ਗਾ ਪੰਦਰਾਂ ਸੌ। ਪ੍ਰਿੰਟ ਸਾਰੇ ਹੀ ਸੋਹਣੇ ਨੇਗੇ, ਸੋਹਣੀ ਸੋਹਣੀ ਕਲੈਕਸ਼ਨ ਲੈ ਕੇ ਆਉਂਦੇ ਆਂਗੇ ਤੁਹਾਡੇ ਲਈ, ਤੇ ਆਪਣੇ ਤੋਂ ਸੂਟ ਲੈਂਦੇ ਰਹੋ ਤੁਸੀਂ, ਇਦਾਂ ਹੀ ਆਪਣੇ ਨਾਲ ਬਣੇ ਰਹੋ। ਬਹੁਤ ਬਹੁਤ ਤੁਹਾਡਾ ਸ਼ੁਕਰਾਨਾ, ਧੰਨਵਾਦ। ਇਹਦੇ ਵਿੱਚ ਆ ਦੇਖੋ ਪ੍ਰਿੰਟ ਕਿੰਨਾ ਜ਼ਿਆਦਾ ਸੋਹਣਾ ਗ੍ਰੀਨ ਕਲਰ ਦਾ। ਸਾਡੇ ਤੋਂ ਸਿਲਾਈ ਕਰਾਉਂਗੇ ਨਾ, ਸਾਡੇ ਤੇ ਛੱਡ ਦਿਓ ਸਾਰੀ ਗੱਲ, ਇੰਨਾ ਸੋਹਣਾ ਸੂਟ ਸਟਿਚ ਕਰਕੇ ਦਵਾਂਗੇ ਤੁਹਾਨੂੰ। ਬਹੁਤ ਜ਼ਿਆਦਾ ਸੋਹਣੇ ਸਟਿਚਿੰਗ ਦੇ ਡਿਜ਼ਾਈਨ ਹੁੰਦੇ ਨੇ ਆਪਣੇ ਕੋਲੇ, ਬਹੁਤ ਸੋਹਣਾ ਬਣੂਗਾ ਸੂਟ। ਇਹਦਾ ਪ੍ਰਾਈਸ ਵੀ ਹੈਗਾ ਪੰਦਰਾਂ ਸੌ। ਇਹ ਵੀ ਹੈਗਾ ਗਾ ਟੀਸਟਾ ਦਾ, ਬਹੁਤ ਸੋਬਰ ਜਿਹਾ ਕਲਰ ਹੈ, ਸੋਹਣਾ ਬਹੁਤ ਹੈਗਾ। ਇਹਦੇ ਨਾਲ ਵੀ ਤੁਸੀਂ ਮਤਲਬ ਆਹ ਓਨੀਅਨ ਜਿਹਾ ਸ਼ੇਡ ਆ, ਲਾਈਟ ਜਿਹਾ, ਪਿੰਕ ਵੀ ਨਹੀਂ ਹੈਗਾ। ਇਦਾਂ ਦਾ ਤੁਸੀਂ ਦੁਪੱਟਾ ਰਖਵਾ ਸਕਦੇ ਹੋਗੇ, ਲਾਈਟ ਡਾਰਕ ਦਾ ਕੰਬੀਨੇਸ਼ਨ ਕਰਕੇ ਬਹੁਤ ਜ਼ਿਆਦਾ ਸੋਹਣਾ ਸੂਟ ਬਣੂਗਾ। ਵੀ ਸ਼ੇਪ ਦਾ ਨੈਕ ਕਰਕੇ ਸੈਟਰ ਸੈਂਟਰ ਪੈਨਲ ਦੇ ਵਿੱਚ ਡਿਜ਼ਾਈਨ ਦੇ ਕੇ ਕੁਝ ਵੀ, ਬਹੁਤ ਸਾਰੇ ਡਿਜ਼ਾਈਨ ਨੇਗੇ ਹੁਣ ਤਾਂ, ਜਿੱਦਾਂ ਮਰਜ਼ੀ ਤੁਸੀਂ। ਇੱਕ ਜਦੋਂ ਸੂਟ ਸਟਿਚਿੰਗ ਕਰਨ ਲਈ ਦਿੰਦੇ ਹੁੰਦੇ ਹੋਗੇ, ਮੈਂਸ਼ਨ ਕਰ ਦਿਆ ਕਰੋ WhatsApp ਤੇ ਵੀ ਤੁਸੀਂ ਸਟ੍ਰੇਟ ਸਲਵਾਰ ਬਣਾਉਣੀ ਹੈ ਜਾਂ ਪਟਿਆਲਾ, ਕਿਉਂਕਿ ਫਿਰ ਅਸੀਂ ਬਾਰ-ਬਾਰ ਮੈਸੇਜ ਕਰਕੇ ਤੁਹਾਨੂੰ ਪੁੱਛ ਦਿਆਂਗੇ, ਹਨਾ। ਤੁਸੀਂ ਪਹਿਲਾਂ ਹੀ ਸਾਰਾ ਆਪਣਾ ਕਨਫਰਮ ਕਰ ਦਿਆ ਕਰੋ। ਇਹ ਵੀ ਟੀਸਟਾ ਬ੍ਰਾਂਡ ਦਾ, ਇਹਦਾ ਪ੍ਰਾਈਸ ਵੀ ਹੈਗਾ ਗਾ ਪੰਦਰਾਂ ਸੌ। ਬਹੁਤ ਸਾਰੇ ਤੁਹਾਨੂੰ ਸੂਟ ਦਿਖਾਏ ਨੇਗੇ, ਸਕਰੀਨਸ਼ਾਟ ਲੈ ਕੇ ਆਪਾਂ ਨੂੰ ਮੈਸੇਜ ਕਰ ਸਕਦੇ ਹੋਗੇ। ਫਾਸਟਲੀ ਆਪਣੇ ਸੂਟ ਰਖਵਾ ਦਿਆ ਕਰੋ, ਕਿਉਂਕਿ ਕੱਲ ਮੈਨੂੰ ਮੈਸੇਜ ਆਏ ਦੋ ਤਿੰਨ ਸੂਟ ਦੇ, ਉਹ ਆਪਣੇ ਕੋਲੇ ਹੈ ਹੀ ਨਹੀਂ ਸੀਗੇ, ਮਤਲਬ ਸੇਲ ਹੋ ਚੁੱਕੇ ਸੀਗੇ। ਬਹੁਤ ਜਲਦੀ ਮਤਲਬ ਸੇਲ ਹੋ ਜਾਂਦੇ ਹੁੰਦੇ ਨੇ। ਆਪਣਾ ਫਾਸਟਲੀ ਆਰਡਰ ਕਰਕੇ ਛੇਤੀ ਹੋਲਡ ਤੇ ਰਖਵਾਤਾ, ਇੱਕ ਇੱਕ ਅੱਧੇ ਦਿਨ ਤੱਕ ਤੁਸੀਂ ਪੇਮੈਂਟ ਕਰ ਦਿਆ ਕਰੋ ਆਪਣੇ ਸੂਟ ਦੀ। ਤੇ ਕਿਉਂਕਿ ਬਾਹਰਲੇ ਆਪਣੇ ਭੈਣਾਂ ਬਹੁਤ ਜੁੜੀਆਂ ਹੋਈਆਂ ਨੇ ਆਪਣੇ ਨਾਲ, ਉਹ ਇਕੱਠੀਆਂ ਚਾਰ ਚਾਰ ਪੰਜ ਪੰਜ ਸੂਟ ਆਪਣੇ ਸਿਲੈਕਟ ਕਰਕੇ ਲੈ ਜਾਂਦੀਆਂ ਨੇਗੀਆਂ ਵੀਡੀਓ ਦੇ ਵਿੱਚੋਂ। ਤਾਂ ਤੁਸੀਂ ਜੋ ਇੱਕ ਲੈਣਾ, ਦੋ ਲੈਣਾ ਗਾ, ਕੁਛ ਵੀ ਹੈਗਾ ਤੇ ਆਪਣਾ ਰਖਵਾ ਦਿਆ ਕਰੋ। ਤੇ ਪੇਮੈਂਟ ਜਦੋਂ ਤੁਹਾਡੀ ਆ ਗਈ ਫਿਰ ਆਪਾਂ ਕੋਰੀਅਰ ਕੱਢਾਂਗੇ, ਉਸ ਤੋਂ ਪਹਿਲਾਂ ਤੁਹਾਡਾ ਕੋਰੀਅਰ ਨਹੀਂ ਹੋਊਗਾ। ਸਟਿਚਿੰਗ ਲਈ ਕਹੋਗੇ ਤਾਂ ਤੁਸੀਂ ਆਪਣੀ ਹਾਫ ਪੇਮੈਂਟ ਪਾਓਗੇ ਤਾਂ ਸਟਿਚਿੰਗ ਤੇ ਸੂਟ ਲੱਗੂਗਾ ਤੁਹਾਡਾ। ਵਰਕ ਕਰਵਾਉਣਾ ਤਾਂ ਵੀ ਤੁਹਾਡੀ ਹਾਫ ਪੇਮੈਂਟ ਹੋਊਗੀ। ਜੇ ਐਵੇਂ ਹੀ ਸੂਟ ਮੰਗਵਾਉਣਾ ਹੈਗਾ ਤਾਂ ਤੁਸੀਂ ਫੁੱਲ ਪੇਮੈਂਟ ਕਰਕੇ ਸੂਟ ਮੰਗਵਾ ਸਕਦੇ ਹੋਗੇ। ਆਪਣੀ ਸੀ ਓ ਡੀ ਮਤਲਬ ਡਿਲੀਵਰੀ ਨਹੀਂ ਹੈਗੀ। ਬਹੁਤ ਸਾਰੇ ਮੈਸੇਜ ਆਉਂਦੇ ਨੇਗੇ, ਆਪਾਂ ਕੈਸ਼ ਔਨ ਡਿਲੀਵਰੀ ਨਹੀਂ ਕਰਦੇ, ਸਾਰੀ ਜਿਹੜੀ ਪੇਮੈਂਟ ਆਪਣੀ ਔਨਲਾਈਨ ਹੁੰਦੀ ਹੈਗੀ।
ਕਈ ਕਹਿ ਦਿੰਦੇ ਨੇ ਵੀ ਸਾਨੂੰ ਦਿੱਕਤ ਆਉਂਦੀ ਹੈ ਹਨਾ, ਵੀ ਆਨਲਾਈਨ ਪੇਮੈਂਟ ਸਾਡੇ ਕੋਲ ਗੂਗਲ ਪੇ ਨਹੀਂ ਚੱਲਦਾ। ਕਈ ਭੈਣਾਂ ਉਹ ਤੁਸੀਂ ਕਿਤੋਂ ਵੀ ਜਾ ਕੇ ਗੂਗਲ ਪੇ ਕਰਵਾ ਸਕਦੇ ਹੋਗੇ। ਮਤਲਬ ਹੁਣ ਤਾਂ ਪਿੰਡ ਦੇ ਵਿੱਚ ਵੀ ਇਹੋ ਜਿਹੀਆਂ ਸ਼ਾਪਸ ਹੋ ਗਈਆਂ ਵੀ ਤੁਸੀਂ ਆਪਣੇ ਪੈਸੇ ਪੇ ਕਰਕੇ ਗੂਗਲ ਪੇ ਕਰਵਾ ਸਕਦੇ ਹੋਗੇ, ਬਹੁਤ ਈਜ਼ੀਲੀ ਹੋ ਗਿਆ ਹੁਣ ਤਾਂ। ਤੇ ਤਾਂ ਕਰਕੇ ਆਪਾਂ ਕੈਸ਼ ਔਨ ਡਿਲੀਵਰੀ ਹਜੇ ਨਹੀਂ ਰੱਖੀ ਹੈਗੀ। ਅੱਗੇ ਪਰਮਾਤਮਾ ਆਪਣਾ ਕੰਮ ਅੱਗੇ ਹੋਰ ਤਰੱਕੀਆਂ 'ਚ ਲੈ ਕੇ ਜਾਵੇ ਅਤੇ ਆਪਾਂ ਕੈਸ਼ ਔਨ ਡਿਲੀਵਰੀ ਵੀ ਰੱਖਾਂਗੇ। ਜੇ ਕੋਈ ਵਿਜ਼ਿਟ ਕਰਨਾ ਚਾਹੁੰਦਾ ਗਾ, ਘਰੋਂ ਆ ਕੇ ਸੂਟ ਲਿਜਾਣਾ ਚਾਹੁੰਦਾ ਤਾਂ ਲਿਜਾ ਸਕਦਾ ਗਾ। ਉਹਨਾਂ ਦੇ ਮਤਲਬ ਜਿਹੜੇ ਕੋਰੀਅਰ ਚਾਰਜਿਸ ਨੇਗੇ ਉਹ ਘੱਟ ਜਾਣਗੇ। ਜਿਹੜੇ ਮੇਰੇ ਨੇੜੇ ਤੇੜੇ ਦੇ ਨੇ, ਜਿੰਨੇ ਵੀ ਪਰ ਪਾਰਸਲ ਗਏ ਨੇ ਹੁਣ ਤੱਕ ਸਾਰੇ ਦੂਰ ਦੇ ਹੀ ਸੀਗੇ, ਤੇ ਤਾਂ ਕਰਕੇ ਫਿਰ ਚਾਰਜਿਸ ਤਾਂ ਲੱਗਣੇ ਹੀ ਸੀਗੇ ਹਨਾ ਜੀ। ਤੇ ਕੋਈ ਵੀ ਤੁਸੀਂ ਸਟਿਚ ਕਰਵਾਉਣਾ ਹੋਊਗਾ, ਬੇਫਿਕਰ ਹੋ ਕੇ ਸਿਲਾਈ ਕਰਵਾਓ, ਬੇਫਿਕਰ ਹੋ ਕੇ ਆਪਾਂ ਤੋਂ ਸੂਟ ਤੁਸੀਂ ਮੰਗਵਾ ਸਕਦੇ ਹੋ। ਬਹੁਤ ਜ਼ਿਆਦਾ ਸੋਹਣਾ ਸਟੱਫ ਹੈ। ਕੋਈ ਵੀ ਤੁਹਾਡੀ ਚੁਆਇਸ ਦਾ ਸੂਟ ਹੈਗਾ, ਹੈਂਡ ਵਰਕ ਕਰਾਉਣਾ, ਮਸ਼ੀਨ ਵਰਕ ਕਰਾਉਣਾ ਹੈਗਾ, ਆਰੀ ਵਰਕ ਕਰਾਉਣਾ, ਕੁਛ ਵੀ ਕਰਵਾਉਣਾ ਤੁਸੀਂ, ਬਾਦਲਾ ਵਰਕ, ਤਾਂ ਆਪਣੇ ਕੋਲੇ ਜ਼ਰੂਰ ਡਿਜ਼ਾਈਨ ਆਪਾਂ ਨੂੰ ਸ਼ੇਅਰ ਕਰੋ ਤੇ ਤੁਸੀਂ ਆਪਣਾ ਪ੍ਰਾਈਸ ਕਨਫਰਮ ਕਰੋ ਆਪਣੇ ਨਾਲ, ਫਿਰ ਆਪਾਂ ਤੁਹਾਡਾ ਸੂਟ ਹਾਫ ਪੇਮੈਂਟ ਕਰ ਪਵਾ ਕੇ ਤੇ ਆਪਾਂ ਤੁਹਾਡਾ ਸੂਟ ਲਗਵਾ ਦਾਂਗੇ। ਠੀਕ ਹੈ ਜੀ। ਹੈਂਡ ਵਰਕ ਦੇ ਸੂਟ ਵੀ ਆਪਾਂ ਤੁਹਾਡੇ ਲਈ ਲੈ ਕੇ ਆਵਾਂਗੇ, ਆਪਣਾ ਕੰਮ ਚੱਲ ਰਿਹਾ ਹੈਗਾ, ਜ਼ਰੂਰ ਤੁਹਾਡੇ ਨਾਲ ਸ਼ੇਅਰ ਕਰਾਂਗੇ। ਕੋਈ ਵੀ ਤੁਹਾਡਾ ਵਿਆਹਾਂ ਸ਼ਾਦੀਆਂ ਦਾ ਆਰਡਰ ਹੈਗਾ, ਉਹ ਵੀ ਤੁਸੀਂ ਆਪਾਂ ਨੂੰ ਦੇ ਸਕਦੇ ਹੋਗੇ, ਪਰ ਉਹਦੇ ਲਈ ਆਪਾਂ ਨੂੰ ਘੱਟੋ ਘੱਟ ਜੇ ਜਲਦੀ ਹੋਊਗੀ ਤਾਂ ਤੁਹਾਡੇ ਥੋੜ੍ਹੇ ਜਲਦੀ ਬਣਾ ਕੇ ਦੇਵਾਂਗੇ। ਐਮਰਜੈਂਸੀ ਨਹੀਂ, ਮਤਲਬ ਵਿੱਚ ਹੀ ਸਿਲਾਈ ਵਿੱਚ ਹੀ ਕਢਾਈ ਇੱਕ ਮੰਥ ਦਾ ਟਾਈਮ ਚਾਹੀਦਾ, ਤਾਂ ਕਰਕੇ ਆਪਣਾ ਤੁਸੀਂ ਪਹਿਲਾਂ ਆਰਡਰ ਦਿਓ। ਬੇਫਿਕਰ ਹੋ ਕੇ ਤੁਸੀਂ ਆਪਾਂ ਤੋਂ ਸੂਟ ਰੈਡੀ ਕਰਵਾ ਸਕਦੇ ਹੋਗੇ। ਆਪਾਂ ਤੋਂ ਜ਼ਰੂਰ ਸੂਟ ਲਿਓ, ਇੱਦਾਂ ਹੀ ਸੋਹਣੇ ਸੋਹਣੇ ਕਲੈਕਸ਼ਨਾਂ ਲੈ ਕੇ ਆਉਂਦੇ ਰਹਾਂਗੇ ਤੇ ਜ਼ਰੂਰ ਸੂਟ ਲੈਂਦੇ ਰਹੋ ਆਪਣੇ ਤੋਂ। ਬਹੁਤ ਬਹੁਤ ਤੁਹਾਡਾ ਧੰਨਵਾਦ ਮੇਰੇ ਚੈਨਲ ਨੂੰ ਇੰਨੇ ਸਪੋਰਟ ਕਰਨ ਲਈ, ਸਬਸਕ੍ਰਾਈਬ ਕਰਨ ਲਈ, ਤੇ ਇਦਾਂ ਹੀ ਤੁਸੀਂ ਆਪਣੀ ਭੈਣ ਦੀ ਸਪੋਰਟ ਕਰਦੇ ਰਹੋ। ਇਦਾਂ ਹੀ ਤੁਹਾਨੂੰ ਸੋਹਣੇ ਸੋਹਣੇ ਸੂਟ ਲੈ ਕੇ ਆਉਂਦੇ ਰਹਾਂਗੇ। ਧੰਨਵਾਦ ਜੀ ਸਾਰਿਆਂ ਦਾ। ਉਮੀਦ ਕਰਦੇ ਹਾਂ ਸਾਡੀ ਵੀਡੀਓ ਪਸੰਦ ਆਈ ਹੋਊਗੀ। Thank you so much. ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।